ਨੇ ਅੱਜ ਵਿਜ਼ਿਟ ਕੀਤਾ ਕਿ ਜਿਹੜਾ ਪੁਲ ਦਾ ਨਿਰਮਾਣ ਹੋ ਰਿਹਾ ਵਾ, ਉਸ ਨਿਰਮਾਣ ਵਾਸਤੇ ਤੁਸੀਂ ਪਹੁੰਚੇ ਸਰ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਤਰਨਤਾਰਨ ਸਾਹਿਬ 'ਚ A25 ਪੁਲ ਅਸੀਂ 7 ਕੁ ਮਹੀਨੇ ਪਹਿਲਾਂ ਇਨਾਗੂਰੇਸ਼ਨ ਕੀਤੀ ਸੀਗੀ ਇੱਥੇ, ਕਿਉਂਕਿ ਇਹ ਬੜਾ ਰਿਲੀਜੀਅਸ ਏਰੀਆ ਹੈ। ਤਰਨਤਾਰਨ ਸਾਹਿਬ, ਦਰਬਾਰ ਸਾਹਿਬ ਤੇ ਹਰਮੰਦਰ ਸਾਹਿਬ, ਬਹੁਤ ਸ਼ਰਧਾਲੂ ਜਿਹੜੇ ਨੇ ਉਹ ਦਰਸ਼ਨਾਂ ਲਈ ਜਾਂਦੇ ਨੇ। ਸੋ ਇੱਥੇ ਬੜੀ ਮੁਸ਼ਕਲ ਆ ਰਹੀ ਸੀਗੀ। ਸੋ ਅਸੀਂ ਇਹਨੂੰ ਸ਼ੁਰੂਆਤ ਕੀਤੀ ਇਸ ਰੇਲਵੇ ਬ੍ਰਿਜ ਦੀ ਔਰ ਇਹਦੇ ਤੇ ਕੋਈ 770 ਮੀਟਰ ਦਾ ਫਲਾਈਓਵਰ ਬਣਨਾ ਹੈ, ਜਿਹਦਾ ਚੌੜਾਈ ਜਿਹੜੀ ਆ ਉਹ 22 ਮੀਟਰ ਆ। ਸੋ ਕਾਫੀ ਲੰਬੀ ਚੌੜੀ ਟ੍ਰੈਫਿਕ ਦੀ ਸਮੱਸਿਆ ਜਿਹੜੀ ਆ ਇਸ ਪੁਲ ਤੇ ਖਤਮ ਹੋ ਜਾਊਗੀ। 82 ਲੱਖ ਤੇ 88 ਹਜ਼ਾਰ ਰੁਪਏ ਤੇ ਅਸੀਂ ਪ੍ਰਸ਼ਾਸਕੀ ਪ੍ਰਵਾਨਗੀ, 82 ਕਰੋੜ ਤੇ 88 ਲੱਖ ਦੀ ਪ੍ਰਸ਼ਾਸਕੀ ਪ੍ਰਵਾਨਗੀ ਦਿੱਤੀ ਸੀਗੀ।
ਜਿਹਦੇ ਵਿੱਚੋਂ ਇਹ ਕੰਮ ਅਸੀਂ 69 ਕਰੋੜ ਤੇ 88 ਲੱਖ ਦੇ ਵਿੱਚ ਕੰਪਲੀਟ ਕਰ ਰਹੇ ਹਾਂ। ਭਾਵ ਕਿ ਅਸੀਂ ਟਰਾਂਸਪੇਰੈਂਟ ਵੇ ਦੇ ਨਾਲ 13 ਕਰੋੜ ਰੁਪਇਆ ਸਰਕਾਰ ਦਾ ਜਿਹੜਾ ਹੈ ਇਸ ਪੁਲ ਦੇ ਵਿੱਚ ਬਚਾਇਆ ਹੈ। ਔਰ ਐਕਸਪੈਕਟਡ ਡੇਟ ਜਿਹੜੀ ਸੀਗੀ ਇਹਦੀ ਕੰਪਲੀਸ਼ਨ ਦੀ, ਉਹ ਵੀ ਅਸੀਂ ਸਮੇਂ ਨਿਰਧਾਰਤ ਜਿਹੜੀ ਸਮਾਂ ਆ, ਉਹ ਸੀਗਾ ਜੂਨ 2026। ਸੋ ਅਸੀਂ ਇਹਨੂੰ ਦਸੰਬਰ 25 ਤੱਕ ਹੀ, ਲਗਭਗ ਐਕਸਪੈਕਟਡ ਡੇਟ ਤੋਂ 6 ਮਹੀਨੇ ਪਹਿਲਾਂ ਹੀ ਇਸ ਪੁਲ ਨੂੰ ਕੰਪਲੀਟ ਕਰ ਰਹੇ ਹਾਂ, ਕਿਉਂਕਿ ਸਾਨੂੰ ਪਤਾ ਹੈ ਕਿ ਜੋ ਲੋਕ ਰੋਜ਼ ਇੱਥੋਂ ਆਵਾਜਾਈ ਜਾਂਦੀ ਆ, ਉਹਨਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਅਸੀਂ ਸਮੇਂ ਤੋਂ ਪਹਿਲਾਂ ਇਹਦੀ ਕੰਪਲੀਸ਼ਨ ਜਿਹੜੀ ਆ ਉਹ ਕਰ ਰਹੇ ਹਾਂ। ਇੱਕ ਇੱਕ ਅਸੀਂ ਇਹਦੇ ਕੁਆਲਿਟੀ ਦਾ ਪੂਰਾ ਧਿਆਨ ਦੇ ਰਹੇ ਹਾਂ। ਸਾਡੇ ਮੇਰੇ ਸਤਿਕਾਰਯੋਗ ਸਾਰੇ ਕੌਂਸਲਰ ਸਾਹਿਬਾਨ ਸਾਡੇ ਤਰਨਤਾਰਨ ਸਾਹਿਬ ਤੋਂ ਨਾਲ ਆਏ ਨੇ। ਸੋ ਮੈਂ ਇਹਨਾਂ ਨੂੰ ਵੀ ਅਪੀਲ ਕਰੂੰਗਾ ਕਿ ਲੰਘਦੇ ਆਉਂਦੇ ਜ਼ਰੂਰ ਚੱਕਰ ਮਾਰਨ, ਕਿਉਂਕਿ ਤਾਂ ਕਿ ਆਪਾਂ ਲੋਕਾਂ ਨੂੰ ਜਲਦੀ ਇਹ ਜਿਹੜਾ ਲੋਕ ਅਰਪਿਤ ਕਰ ਸਕੀਏ, ਜਿਹੜਾ ਫਲਾਈਓਵਰ ਹੈ, ਔਰ ਲੋਕਾਂ ਦੀ ਖੱਜਲ ਖੁਆਰੀ ਜਿਹੜੀ ਆ ਉਹ ਬੰਦ ਹੋਵੇ।
ਸਰ, ਇੱਕ ਨਾ ਤਰਨਤਾਰਨ ਦੇ ਵਿੱਚ ਟੱਕਰ ਸਾਹਿਬ ਹੈਗਾ ਵਾ, ਜੰਡਿਆਲਾ ਰੋਡ ਹੈਗਾ ਵਾ, ਮੁਰਾਦਪੁਰਾ ਹੈਗਾ ਵਾ, ਬੜੀ ਜ਼ਰੂਰਤ ਹੈ ਸਰ, ਗਰਮੀ, ਬੱਚੇ ਸਕੂਲੋਂ ਆਉਂਦੇ ਨੇ ਸਰ, ਉੱਥੇ ਵੀ ਪੁਲ ਦਾ ਬਹੁਤ ਜ਼ਰੂਰੀ ਹੈਗਾ ਸਰ, ਉਹਦੇ ਬਾਰੇ ਕਦੋਂ?
ਉਹਦੀ ਅਸੀਂ ਪਿੱਛੇ ਫਿਜ਼ੀਬਿਲਟੀ ਚੈੱਕ ਕਰਵਾਉਣ ਵਾਸਤੇ ਕੋਈ ਫੰਡਸ ਜਾਰੀ ਕੀਤੇ ਨੇ, ਫਿਜ਼ੀਬਿਲਟੀ ਉਹਦੀ ਚੈੱਕ ਹੋ ਰਹੀ ਹੈ, ਜੋ ਵੀ ਰਿਪੋਰਟ ਆਊਗੀ ਉਸੇ ਹਿਸਾਬ ਨਾਲ ਕਾਰਵਾਈ ਕਰ ਦਿਆਂਗੇ ਜੀ।
ਪੰਜਾਬ ਅੰਦਰ ਕਿੰਨੀਆਂ ਸੜਕਾਂ ਦੇ ਲਗਭਗ ਜਿਹੜੀ ਨਿਰਮਾਣ ਹੋ ਰਿਹਾ?
ਦੇਖੋ, ਪੰਜਾਬ ਦੀਆਂ ਜੇ ਸੜਕਾਂ ਦਾ ਵੇਖੀਏ ਤੇ ਸੜਕਾਂ ਦਾ ਜਾਲ ਵਿਛਿਆ ਪਿਆ ਪੰਜਾਬ ਦੇ ਵਿੱਚ, 77,000 ਕਿਲੋਮੀਟਰ ਦੇ ਕਰੀਬ ਸੜਕਾਂ ਨੇ, ਜਿਹਦੇ ਵਿੱਚ ਸਾਡੇ ਨੈਸ਼ਨਲ ਹਾਈਵੇ ਵੀ ਆ, ਸਟੇਟ ਹਾਈਵੇ ਵੀ ਆ, PWD ਦੀਆਂ ਰੋਡ ਵੀ ਨੇ, ਲਿੰਕ ਰੋਡ ਵੀ ਨੇ, ਮੇਜਰ ਡਿਸਟ੍ਰਿਕਟ ਰੋਡਸ ਵੀ ਨੇ, ਅਦਰ ਡਿਸਟ੍ਰਿਕਟ ਰੋਡਸ ਵੀ ਨੇ। ਸੋ ਲਗਭਗ ਜਿਹੜਾ ਆ ਉਹ 5 ਕੁ ਸਾਲ ਇੱਕ ਰੋਡ ਦੀ, ਸੜਕ ਦੀ ਜਿਹੜੀ ਮਿਆਦ ਆ ਉਹ ਹੁੰਦੀ ਆ। ਸੋ ਤੁਸੀਂ ਕਰ ਲਓ ਕਿ ਜਿੰਨੀਆਂ ਹੈਗੀਆਂ ਨੇ ਉਹਦਾ ਪੰਜਵਾਂ ਹਿੱਸਾ ਜਿਹੜਾ ਆ ਉਹ ਰਿਪੇਅਰ ਵਾਸਤੇ ਲਗਭਗ ਜਿਹੜਾ ਆ ਉਹ ਡਿਊ ਹੁੰਦਾ ਔਰ ਉਹਨਾਂ ਦੀ ਰਿਪੇਅਰ ਜਿਹੜੀ ਆ ਉਹ ਲਗਾਤਾਰ ਚੱਲ ਰਹੀ ਆ। ਅਸੀਂ ਜਿਹੜੀ ਚੀਜ਼ ਹੋਰ ਨਵੀਂ ਇੰਟਰੋਡਿਊਸ ਕੀਤੀ ਆ ਕਿ ਜਿਹੜੇ ਵੀ ਠੇਕੇਦਾਰ ਨੂੰ ਰੋਡ ਬਣਾਉਣ ਦਾ ਕੰਮ ਦਿੱਤਾ ਜਾਂਦਾ ਹੈ, ਪਹਿਲਾਂ ਤੇ DLP, defect liability period ਜਿਹੜਾ 1 ਸਾਲ ਦਾ ਸੀਗਾ, ਸੋ ਅਸੀਂ ਇਹਨੂੰ ਵਧਾ ਕੇ ਮੇਨਟੇਨੈਂਸ ਦੀ ਜਿਹੜੀ ਜ਼ਿੰਮੇਵਾਰੀ ਆ, 5 ਸਾਲ ਤੱਕ ਦੀ ਮੇਨਟੇਨੈਂਸ ਵੀ ਜਿਹੜੀ ਆ ਉਹ ਠੇਕੇਦਾਰ ਦੇ ਉੱਤੇ ਜ਼ਿੰਮੇਵਾਰੀ
ਸਰ, ਇੱਕ ਪੁਲ ਹੈਗਾ ਜੀ ਜਿੱਥੋਂ ਪੱਟੀ ਨੂੰ ਜਾਂਦਾ ਰਸਤਾ ਵਾ ਸਰ, ਕਾਫੀ ਸਮੇਂ ਤੋਂ ਹੁਣ ਖਰਾਬ ਹੋ ਗਿਆ, ਉਹਦੇ ਵਿੱਚ ਟੋਲ ਮਹਿਕਮਾ ਵੀ ਕੁਝ ਨਹੀਂ ਵੇਖ ਰਿਹਾ ਤੇ ਬਹੁਤ ਲੋਕਾਂ ਨੂੰ ਪਰੇਸ਼ਾਨੀ ਹੈ ਸਰ।
ਮੈਂ ਕਰਵਾ ਲੈਣਾ ਜੀ, ਉਹ ਵੀ ਦੇਖ ਲੈਂਦੇ।
ਸਰ, ਰਣਨੀਤੀ ਹੋ ਰਹੀ ਹੈ ਸਰ, ਉਹਦੇ ਵਾਸਤੇ ਕਿਸ ਤਰ੍ਹਾਂ ਜਿਹੜੇ ਕਿਸਾਨ ਨੇ ਉਹਨਾਂ ਦਾ ਸਾਰਾ ਉੱਥੇ ਹਜੇ ਫਸਲ ਪਈ ਆ ਤੇ ਉਹ ਤੋਂ ਅੱਗੇ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਨਿੰਦਣਯੋਗ ਘਟਨਾ ਜਿਹੜੀ ਆ, ਦੁਰਘਟਨਾ ਵਾਪਰੀ ਸੀਗੀ। ਸੋ ਅਸੀਂ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿਖੇਧੀ ਵੀ ਕੀਤੀ ਆ, ਇਸ ਚੀਜ਼ ਦੀ ਨਿਖੇਧੀ ਨਿੰਦਾ ਕਰਦੇ ਵੀ ਆ, ਕਿਉਂਕਿ ਕੋਈ ਵੀ ਧਰਮ ਇਹ ਨਹੀਂ ਸਿਖਾਉਂਦਾ ਕਿ ਨਿਹੱਥੇ ਲੋਕਾਂ ਦੇ ਉੱਤੇ ਜਿਹੜਾ ਇਸ ਤਰ੍ਹਾਂ ਉਹਨਾਂ ਦਾ ਕਤਲੋਗਾਰਤ ਕੀਤੀ ਜਾਵੇ।
ਸਰ, ਲਾਸਟ ਸਵਾਲ ਹੈ ਵੀ ਝੋਨੇ ਸੀਜ਼ਨ ਆ ਰਿਹਾ, ਬਿਜਲੀ ਬੋਰਡ ਦੇ ਕੀ ਪ੍ਰਬੰਧ ਕੀਤੇ ਗਏ?
ਦੇਖੋ, ਬਿਜਲੀ ਦੀ ਸਾਡੀ ਪਿਛਲੇ 3 ਸਾਲ ਤੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਚੱਲ ਰਹੀ ਹੈ। ਅਸੀਂ 3 ਸਾਲ 'ਚ ਬਿਜਲੀ ਦੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ। ਰਾਦਰ ਜਿਹੜੇ ਕਿਸਾਨ ਭਰਾ ਨੇ, ਉਹਨਾਂ ਨੂੰ ਵੀ ਅਸੀਂ ਰਾਤ ਦੀ ਬਜਾਏ ਦਿਨੇ ਬਿਜਲੀ ਜਿਹੜੀ ਆ ਉਹ ਮੁਹੱਈਆ ਕਰਵਾਈ ਆ। ਇਸ ਵਾਰੀ ਵੀ ਬਿਜਲੀ ਦੇ ਵਿੱਚ ਕੋਈ ਕਮੀ ਨਹੀਂ ਆ। ਤੁਹਾਡੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੀ ਮੈਂ 2 ਕੁ ਦਿਨ ਪਹਿਲਾਂ ਗਿਆ ਸੀਗਾ ਗੋਇੰਦਵਾਲ ਸਾਹਿਬ ਥਰਮਲ ਪਲਾਂਟ ਦੇ ਉੱਤੇ। ਸੋ ਉੱਥੇ ਵੀ ਅਸੀਂ ਦੋ ਯੂਨਿਟ ਸੀਗੇ ਜਿਹੜੇ ਅਸੀਂ ਖਰੀਦੇ ਆ 1080 ਕਰੋੜ ਦੇ ਵਿੱਚ। ਉੱਥੇ ਅਸੀਂ ਬਾਕੀ ਜਿਹੜੀ ਜਗ੍ਹਾ ਹੈ, ਸਾਡੇ ਕੋਲ ਜ਼ਮੀਨ ਖਾਲੀ ਬਚੀ ਆ, ਉਹਦੇ ਤੇ 125 ਮੈਗਾਵਾਟ ਦਾ ਸੋਲਰ ਵੀ ਲਾ ਰਹੇ ਆ। ਔਰ ਇੱਕ ਸਾਡਾ ਯੂਨਿਟ ਇੱਥੇ ਚਾਲੂ ਆ, ਦੂਸਰਾ ਯੂਨਿਟ ਜਿਹੜਾ ਅਸੀਂ ਉਹ 10 ਮਈ ਤੱਕ ਜਿਹੜਾ ਆ ਉਹ ਚਾਲੂ ਕਰ ਦੇਣਾ। ਸੋ ਕੋਲੇ ਦੀ ਕੋਈ ਕਮੀ ਨਹੀਂ ਆ ਸਾਡੇ ਕੋਲੇ, ਸਾਡੇ ਥਰਮਲ ਪਲਾਂਟਾਂ ਤੇ ਵਾਧੂ ਕੋਲਾ ਪਿਆ ਹੋਇਆ। ਸੋ ਬਿਜਲੀ ਦੇ ਖੇਤਰ ਦੇ ਵਿੱਚ ਆਗਾਮੀ ਝੋਨੇ ਦੇ ਸੀਜ਼ਨ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਰਹਿਣ ਵਾਲੀ ਨਹੀਂ ਹੈ।
ਇਸ ਤਰਨਾ ਜ਼ਿਲ੍ਹੇ
ਦੇਖੋ ਜੀ, ਇਹ ਬਿਲਕੁਲ ਅਫਵਾਹਾਂ ਨੇ, ਕੋਈ ਨਿੱਜੀਕਰਨ ਨਹੀਂ ਹੋ ਰਿਹਾ। ਅਸੀਂ ਤੇ ਸਗੋਂ ਗਵਰਨਮੈਂਟ ਸੈਕਟਰ ਨੂੰ ਬੜ੍ਹਾਵਾ ਦੇ ਰਹੇ ਹਾਂ। ਅਸੀਂ ਤੇ ਪ੍ਰਾਈਵੇਟ ਥਰਮਲ ਪਲਾਂਟ ਵੀ ਗੋਇੰਦਵਾਲ ਸਾਹਿਬ ਵਾਲਾ ਖਰੀਦ ਕੇ ਜਿਹੜਾ ਉਹ ਸਰਕਾਰੀ ਕੀਤਾ। ਸੋ ਕੋਈ ਨਿੱਜੀਕਰਨ ਨਹੀਂ ਹੋ ਰਿਹਾ।
ਸਰ, ਅੱਜ ਈਟੀਓ ਸਾਹਿਬ ਆਏ ਨੇ ਔਰ ਜਾਇਜ਼ਾ ਲੈ ਰਹੇ ਆ। ਉਹਨਾਂ ਨੇ ਦੱਸਿਆ ਕਿ ਇਹ 26, ਮਤਲਬ ਕਿ ਜੂਨ 25 ਜੀ, ਇਹਦਾ ਜਿਹੜਾ ਵਾ ਸ਼ੁਰੂਆਤ ਕਰ ਦਿੱਤੀ ਜਾਵੇ। ਕਿਸ ਤਰ੍ਹਾਂ ਵੇਖਦੇ ਜੀ?
ਇਹ ਵੇਖੋ ਜੀ, ਇਹ ਕੁਝ ਮਹੀਨੇ ਪਹਿਲਾਂ ਜਿਹੜਾ ਸੀ ਇਹ ਹਾਈਵੇ ਦੇ ਉੱਪਰ ਜਿਹੜਾ ਪੁਲ ਬਣਨਾ ਸ਼ੁਰੂ ਹੋਇਆ ਵਾ, ਇਹ ਬੜੀ ਤੇਜ਼ੀ ਦੇ ਨਾਲ ਕੰਮ ਜਿਹੜਾ ਚੱਲ ਰਿਹਾ ਵਾ, ਜਦੋਂ ਕਿ 2 ਸਾਲ ਦਾ ਇਹਨਾਂ ਨੂੰ ਸਮਾਂ ਦਿੱਤਾ ਸੀ, ਪਰ ਹੁਣ ਜਿਹੜਾ 26 ਜਨਵਰੀ 2026 ਤੋਂ ਪਹਿਲਾਂ ਪਹਿਲਾਂ ਸ਼ੁਰੂ ਹੋ ਜਾਏਗਾ। ਮੇਰਾ ਖਿਆਲ ਹੈ ਵੀ ਇਹ ਦਸੰਬਰ 2025 ਦੇ ਵਿੱਚ ਹੀ ਚੱਲ ਪਏਗਾ। ਤੇ ਹੋਰ ਵੀ ਇਹਦੇ ਵਿੱਚ ਵੇਖੋ ਜੀ, ਜਿਹੜਾ ਹੈਗਾ ਸੀ 82 ਕਰੋੜ ਦਾ ਜਿਹੜਾ ਅਨੁਮਾਨ ਬਣਿਆ ਸੀ, ਪਰ ਉਹਦੇ ਵਿੱਚੋਂ ਵੀ ਜਿਹੜਾ ਵਾ ਪੈਸੇ ਬਚਾ ਕੇ ਤੇ ਇਹ ਲਗਭਗ 69 ਕਰੋੜ ਰੁਪਏ ਦੇ ਵਿੱਚ ਪੂਰਾ ਹੋਣ ਜਾ ਰਿਹਾ ਵਾ। ਸੋ ਇਸੇ ਤਰ੍ਹਾਂ ਜਦੋਂ ਇਹ ਪੁਲ ਬਣ ਜਾਂਦਾ ਵਾ ਤੇ ਜਿਹੜੀ ਚਾਰ ਮਾਰਗੀ ਬਣ ਜਾਂਦੀ ਅੰਮ੍ਰਿਤਸਰ ਤੱਕ, ਤੇ ਲੋਕਾਂ ਨੂੰ ਸਫ਼ਰ ਜਿਹੜਾ ਬਹੁਤ ਸੁਖਾਲਾ ਹੋ ਜਾਏਗਾ। ਬੜੇ ਚਿਰ ਦੀ ਲੋਕਾਂ ਦੀ ਮੰਗ ਸੀ। ਸੋ ਅਸੀਂ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦਾ ਮਾਨ ਜੀ ਦਾ ਧੰਨਵਾਦ ਕਰਦੇ ਆ, ਉੱਥੇ ਸਰਦਾਰ ਹਰਭਜਨ ਸਿੰਘ ਈਟੀਓ ਕੈਬਨਿਟ ਮੰਤਰੀ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਲੋਕਾਂ ਦੀ ਮੁਸ਼ਕਲ ਸਮਝਦੇ ਹੋਏ ਪਹਿਲ ਦੇ ਆਧਾਰ ਤੇ ਜਿਹੜਾ ਕੰਮ ਕਰਨਾ ਸ਼ੁਰੂ ਕੀਤਾ।
ਸਰ, ਤਿੰਨ ਪੁਲ ਹਜੇ ਹੋਰ ਵੀ ਬੜੀ ਜ਼ਰੂਰਤ ਹੈਗੀ ਹੈ, ਜੰਡਿਆਲਾ ਰੋਡ ਦਾ, ਮੁਰਾਦਪੁਰੇ ਦਾ ਔਰ ਟੱਕਰ ਸਾਹਿਬ ਦਾ। ਇਹਦੇ ਬਾਰੇ ਕੀ ਸਰ ਤੁਹਾਡਾ ਪ੍ਰਪੋਜ਼ਲ ਹੈ?
ਉਹ ਵੇਖੋ ਜੀ, ਇਹਦੇ ਚ ਸਾਰੇ ਜਿਹੜੇ ਆ ਉਹ ਉਹਨਾਂ ਦਾ ਜਾਇਜ਼ਾ ਲਿਆ ਵਾ ਵੀ ਕਿੱਥੇ ਵੀ ਫੀਜੀਬਲ ਹੈਗਾ, ਨਹੀਂ ਹੈਗਾ। ਟੱਕਰ ਸਾਹਿਬ ਜਿਹੜਾ ਗੁਰਦੁਆਰਾ, ਉਹਦਾ ਕਰਕੇ ਉੱਧਰ ਵੀ ਸਾਨੂੰ ਮੁਸ਼ਕਲ ਆ ਰਹੀ ਆ, ਇੱਧਰ ਵੀ ਜਿਹੜਾ ਜੰਡਿਆਲਾ ਰੋਡ ਤੇ ਤੰਗ ਆ ਪੁਲ, ਪਰ ਅਸੀਂ ਫਿਰ ਵੀ ਕੋਸ਼ਿਸ਼ ਕਰ ਰਹੇ ਆ। ਮੰਤਰੀ ਜੀ ਨੂੰ ਵੀ ਕਿਹਾ ਵਾ ਕਿ ਇਹ ਜਿਹੜਾ ਵਾ ਪੁਲ ਜ਼ਰੂਰ ਬਣਨਾ ਚਾਹੀਦਾ ਵਾ, ਕਿਉਂਕਿ ਇਹਦੇ ਨਾਲ ਲੋਕਾਂ ਨੂੰ ਬਹੁਤ ਜਿਹੜੀ ਆ ਰਾਹਤ ਮਿਲੇਗੀ। ਬੱਸ ਸਟੈਂਡ ਵੀ ਇੱਧਰ ਆ, ਰੇਲਵੇ ਸਟੇਸ਼ਨ ਵੀ ਇੱਧਰ ਆ, ਸਕੂਲ ਵੀ ਇੱਧਰ, ਕਾਫੀ ਜਿਹੜਾ ਰਸ਼ ਹੋ ਜਾਂਦਾ ਵਾ ਤੇ ਇਹ ਪੁਲ ਬਣਨਾ ਜਿਹੜਾ ਬਹੁਤ ਜ਼ਰੂਰੀ ਹੈ। ਡੀਸੀ ਸਾਹਿਬ ਨਾਲ ਵੀ ਮੀਟਿੰਗਾਂ ਹੋ ਚੁੱਕੀਆਂ, ਦੋਨਾਂ ਮਹਿਕਮਿਆਂ ਨੂੰ, ਰੇਲਵੇ ਵਾਲਿਆਂ ਨੂੰ ਤੇ ਪੀਡਬਲਯੂਡੀ ਵਾਲਿਆਂ ਨੂੰ ਬੁਲਾ ਚੁੱਕੇ ਆ ਤੇ ਉਮੀਦ ਹੈ ਕਿ ਉੱਧਰ ਵੀ ਪ੍ਰੋਗਰੈਸ ਜਿਹੜੀ ਆ ਜਲਦੀ ਹੋਏਗੀ।